ਸੋ ਦੋਸਤੋ, ਆਓ ਚੱਲੀਏ, ਤੁਹਾਨੂੰ ਖੜੀਏ shopping ਤੇ। ਅੱਜ ਥੋੜ੍ਹੀ ਜਿਹੀ shopping ਕਰਕੇ ਆਵਾਂਗੇ, ਕਿਉਂਕਿ ਅੱਜ ਮੌਸਮ ਠੀਕ ਆ, ਬਾਰਿਸ਼ ਹਟੀ ਆ, ਕਿਉਂਕਿ ਲਗਾਤਾਰ ਪੰਜਾਬ 'ਚ 10 ਦਿਨਾਂ ਤੋਂ ਬਾਰਿਸ਼ ਹੋਣ ਡਈ ਸੀ। ਤੇ ਲਓ, ਆਪਣੀ ਗੱਡੀ ਹੋਈ ਅਨਲੌਕ। ਦੋਸਤੋ, ਅਸੀਂ ਚੱਲੇ ਆਂ ਅੱਜ shopping ਤੇ। ਮੇਰੇ ਨਾਲ ਚੈਰੀ ਤੇ ਬਘੇਲ ਨੇ ਤੇ ਆਪਾਂ ਅੱਜ ਕਰਾਂਗੇ ਥੋੜ੍ਹੀ shopping। Cherry, ਤੂੰ ਕਿਹੜੇ ਲੈਣੀ ਆ? ਕੀ ਕੀ ਲੈਣਾ ਤੂੰ?
ਮੈਂ ਸ਼ੂਜ਼ ਤੇ ਸ਼ਰਟ।
ਸ਼ਰਟ। ਤੇ ਕਿਹੜੇ ਬ੍ਰਾਂਡ ਦੇ ਲੈਣੇ ਆ?
ਟੋਮੀ ਤੇ ਨਾਈਕੀ।
ਨਾਈਕੀ ਦੇ। ਤੇ ਬਘੇਲ ਤੂੰ?
ਮੈਂ ਲੈਣੀ ਆ ਪੈਂਟ ਤੇ ਲੈਣੇ ਆ ਸ਼ੂਜ਼।
ਸ਼ੂਜ਼। ਕਿਹੜੇ ਬ੍ਰਾਂਡ?
ਪੈਂਟ ਲੈਣੀ ਨੋਮੈਰੋ ਦੀ ਤੇ ਸ਼ੂਜ਼ ਲੈਣੇ ਮੈਂ ਜੋਰਡਨ ਦੇ।
Very good. ਤੇ ਦੋਸਤੋ, ਬ੍ਰਾਂਡ ਲੈਣੇ ਜਾਂ ਪਾਉਣੇ ਕੋਈ ਮਾੜੀ ਗੱਲ ਨਹੀਂ, ਪਰ ਨਾਲ ਦੀ ਨਾਲ ਮਿਹਨਤ, ਮਿਹਨਤ ਬਹੁਤ ਜ਼ਰੂਰੀ ਆ। ਹਾਰਡ ਵਰਕ ਕਰੋ, ਜੋ ਮਰਜ਼ੀ ਪਾਓ, ਜੋ ਮਰਜ਼ੀ ਹੰਢਾਓ। ਦੋਸਤੋ, ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਹੋ ਗਈ ਹੈ। ਦੋਸਤੋ, ਅਸੀਂ ਆਏ ਸੀ shopping ਕਰਨ ਤੇ ਇੱਥੇ ਲੱਗਾ ਜੇ ਮੇਲਾ ਬਾਬੇ ਨਾਨਕ ਦੇ ਵਿਆਹ ਦਾ, ਅਜੇ ਵੀ ਮੇਲਾ ਚਾਲੂ ਆ। ਲਓ ਦੋਸਤੋ, ਪਹੁੰਚ ਗਏ ਆਪਾਂ ਫਾਈਨਲੀ ਮਾਲ 'ਚ। ਆਓ ਦੇਖਦੇ ਹਾਂ ਕੀ ਪਸੰਦ ਆਉਂਦਾ ਸਾਡੇ ਬਘੇਲ ਨੂੰ ਤੇ ਚੈਰੀ ਨੂੰ। ਤੇ ਇੱਕ ਮਾਲ 'ਚ ਤਾਂ ਇਹਨਾਂ ਕੁਝ ਨਹੀਂ ਪਸੰਦ ਆਇਆ, ਹੁਣ ਆਏ ਆ ਦੂਜੇ ਮਾਲ 'ਚ। ਅੱਗੇ ਵੇਖਦੇ ਇਹਨਾਂ ਨੂੰ ਇੱਥੋਂ ਕੁਝ ਪਸੰਦ ਆਉਂਦਾ ਕਿ ਜਾਂ ਇਹ ਮੈਨੂੰ ਅੱਜ ਉੱਦਾਂ ਹੀ ਵਿੰਡੋ shopping ਕਰਕੇ ਵਾਪਸ ਜਾਂਦੇ ਆ। ਚਲੋ ਦੇਖਦੇ ਹਾਂ।
अभी मजा आएगा ना भिड़ू।
ਲਓ ਜੀ, ਬਘੇਲ ਨੂੰ ਤੇ ਆ ਗਈ ਜੀ ਇੱਕ ਸ਼ਰਟ ਪਸੰਦ ਲਿਵਾਈਜ਼ ਦੀ। ਫਾਈਨਲੀ ਦੋ ਟੀ-ਸ਼ਰਟਾਂ ਇਹਨਾਂ ਵਿੱਚੋਂ ਪਸੰਦ ਆਈਆਂ। ਲਓ, ਚੈਰੀ ਵੀ ਬੜਾ ਖੁਸ਼ ਹੈ, ਇਹਨੂੰ ਵੀ ਇੱਕ ਸ਼ਰਟ ਪਸੰਦ ਆ ਗਈ ਹੈ US polo ਦੀ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਦੋਸਤੋ, ਕੱਪੜੇ ਤਾਂ ਬਹੁਤ ਸੋਹਣੇ ਨੇ, ਵਧੀਆ ਵਧੀਆ ਬ੍ਰਾਂਡ ਨੇ, ਪਰ ਮਹਿੰਗਾਈ ਤੇ ਕੋਸਟਲੀ ਬਹੁਤ ਨੇ, ਕੰਨਾਂ ਨੂੰ ਹੱਥ ਲਵਾਤੇ। ਦੋਸਤੋ, ਕਰਕੇ ਫਾਈਨਲੀ ਆਪਾਂ shopping ਆ ਗਏ ਆ। ਆਹ ਵੇਖੋ, ਇਹਨਾਂ ਨੇ ਕਿੱਦਾਂ ਭਰ ਭਰ ਲਿਫਾਫੇ ਫੜੇ ਆ।
ਮਜ਼ਾ ਹੀ ਆ ਗਿਆ ਅੱਜ।
ਟੋਮੀ ਦਾ ਮਿਲਿਆ ਨਹੀਂ, ਆਊਟ ਆਫ ਸਟਾਕ ਹੋ ਗਿਆ ਸੀ।
ਚੱਲ ਕੋਈ ਗੱਲ ਨਹੀਂ, ਨੈਕਸਟ ਟਾਈਮ।